ਤੇ ਆ ਬੈਠਾ ਸਾਡਾ ਫਤਿਹ ਟੌਰ ਨਾਲ, ਬੇਬੇ ਬੈਠੇ ਤੂੰ ਤੇ।
ਬੇਬੇ, ਇਹਦੇ ਕੰਨ ਤੇ ਮਾਰ ਇੱਕ ਆ ਚੱਟੂਗਾ।
ਵੇਖੀ ਤਾਂ ਸਹੀ, ਮੇਰੇ ਕੋਲ ਖਾਂਦਾ ਵੇਖੀ ਕਿਹੜੇ ਲੋਟ।
ਆ ਆ ਕਾਕੀਆ ਰੱਖ ਦੇ, ਅੱਗ ਮੱਚ ਜਾਂਦੀ ਇਹਦੇ ਨਾਲ। ਸੱਟ।
ਜਮਾਂ ਨੀ ਸਿੱਟਦਾ, ਜਿੰਨੀ ਮਰਜ਼ੀ ਉਹ ਕਰ ਲੋ।
ਸੱਟ।
ਬਹੁਤ ਵਹਿਬਤਾਂ ਦੀ ਪੰਡ ਇਹ।
ਸੱਟ ਸੱਟ।
ਵੇਖਿਆ, ਸਾਗ ਖਾਣਾ ਤਾਂ ਆ ਜਿਓ ਕਹਿੰਦੀ।
ਸਾਗ ਖਾਣਾ ਤਾਂ ਆ ਜਾਇਓ।
ਵੇਖ, ਇੰਨਾ ਕਿੰਨਾ ਕੁ ਬਣਾਏਂਗੀ ਤੂੰ? ਲੰਗਰ ਲਾ ਦੇਂਗੀ?
ਮੈਂ ਲੰਗਰ ਲਾ ਦੂੰ ਸਾਗ ਦਾ।
ਅੱਛਾ, ਚੱਲ ਕੋਈ ਨਹੀਂ। ਤੇ ਦਿਨ ਦਾ ਮੌਸਮ ਹੈਗਾ ਸਾਫ਼, ਮੁਰਗੇ ਸਾਡੇ ਕੋਲ ਤਾਂ ਖੁੱਲੇ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਆਹ ਆਪਣਾ ਗਲਵਜ਼ ਹੈਗਾ ਤੇ ਠੰਡ ਹੈਗੀ ਹੈ ਵਾਧੂ ਤੇ ਮੌਸਮ ਬਿਲਕੁਲ ਸਾਫ਼ ਹੈਗਾ ਤੇ ਆਪਣਾ ਬਾਈਕ ਬਿਲਕੁਲ ਰੈਡੀ ਹੈ। ਕੱਲ ਸੀਗਾ ਨਵਾਇਆ ਤੋਤਾ ਸੀਗਾ। ਸ਼ੁਰੂ ਕਰਦਾ ਬਾਈ ਦਾ ਵਲੌਗ। ਇਧਰ ਆ ਤਾਰਾਂ ਅਸੀਂ ਵਿਛਾ ਰੱਖੀਆਂ, ਇਧਰ ਅੰਦਰ ਜਾਂਦੀਆਂ ਅੰਦਰ ਸਿੱਧੀਆਂ। ਤੇ ਮੰਮੀ ਲੱਗੀ ਪਈ ਸਵੇਰੇ ਸਵੇਰੇ ਸਾਗ ਚੀਰਨ। ਸ਼ਾਬਾਸ਼ ਮਾਤਾ। ਵੇਖਿਆ, ਸਾਗ ਖਾਣਾ ਤਾਂ ਆ ਜਿਓ ਕਹਿੰਦੀ।
ਸਾਗ ਖਾਣਾ ਤਾਂ ਆ ਜਾਇਓ।
ਵੇਖ, ਇੰਨਾ ਕਿੰਨਾ ਕੁ ਬਣਾਏਂਗੀ ਤੂੰ? ਲੰਗਰ ਲਾ ਦੇਂਗੀ?
ਮੈਂ ਲੰਗਰ ਲਾ ਦੂੰ ਸਾਗ ਦਾ।
ਅੱਛਾ, ਚੱਲ ਕੋਈ ਨਹੀਂ। ਤੇ ਦਿਨ ਦਾ ਮੌਸਮ ਹੈਗਾ ਸਾਫ਼, ਮੁਰਗੇ ਸਾਡੇ ਕੋਲ ਤਾਂ ਖੁੱਲੇ। ਤੇ ਆ ਵਿਚਾਰੇ ਸਾਡੇ ਡੋਗੀ ਹੋਰੀ ਠੰਡ ਮ- ਠੰਡ ਮਰਦੇ ਫਿਰਦੇ, ਵੇਖ ਵਿਚਾਰੀ। ਤੇ ਆ ਵੇਖ, ਅੱਗ ਵੀ ਬਾਲੀ ਇਹਦੇ ਵਾਸਤੇ, ਪਰ ਅੱਗ ਕੋਲ ਬਹਿੰਦੀ ਨਹੀਂ, ਐਡੀ ਉਹ ਹੈ ਇਹ। ਤੇ ਬਾਈਕ ਆਪਣਾ ਬਿਲਕੁਲ ਸਟਾਰਟ ਹੈ। ਆ ਆ ਗਿਆ ਸਾਡਾ ਜਾਨਵਰ, ਜਿਹਨੂੰ ਅਸੀਂ ਦੇਸੀ ਭਾਸ਼ਾ 'ਚ ਕੱਟਾ ਕਹਿ ਦਿੰਦੇ ਹਾਂ। ਚੱਕ ਵੇਖ ਹੈ।
ਅਰੇ ਗੱਡੀ ਇਹ ਗੱਡੀ ਤੇ ਲੈ ਚਲੋ, ਇਹ ਤੂੰ ਤੇ ਬਹਿ ਜਾਓਗੇ ਮੂੰਹ ਬਲੇਟ ਕੇ, ਸਾਨੂੰ ਪਤਾ ਨਾ ਗੱਡੀ ਚਲਾਉਣੀ ਕਿੰਨੀ ਔਖੀ ਹੈ ਧੁੰਦ ਚ।
ਆ ਤੇ ਉਹ ਸਾਡੀ ਮੋਟਰ ਲੱਗੀ ਵੀ ਰੋਟੀਆਂ ਪਕਾਉਣ।
ਹੂੰ ਅਸੀਂ ਸੌ ਨਾ ਮੋੜਾਂਗੇ, ਗੱਡੀ ਹਜ਼ਾਰ ਦਾ ਤੇਲ ਖਾ ਜੂ।
ਧੁੰਦ ਦਾ ਨਹੀਂ ਪਤਾ ਗਾ। ਆ ਸੋ ਇਹਨੂੰ ਕੀ ਪਤਾ ਕਿ ਹਜ਼ਾਰ ਦਾ ਤਾਂ ਉਹ ਖਾ ਜੂਗੇ ਤੇ ਜਿਹੜਾ ਪੰਜ ਸੌ ਹੀ ਲਵਾਉਣੀ ਉਹ ਵੱਖਰਾ। ਤਾਂ ਆਪਾਂ ਚੱਲਦੇ ਬਾਹਰ। ਆ ਆਪਣਾ ਬਾਈਕ ਨਹਾ ਧੋ ਲਿਆ ਵਧੀਆ ਟੌਰ ਨਾਲ, ਇਸ਼ਨਾਨੇ ਕਰ ਲਏ ਮੋਟਰਸਾਈਕਲ ਨੇ ਆਪਣੇ ਨੇ। ਸੋਹਣਾ ਬਣ ਗਿਆ ਨਾ ਵੇਖ, ਨਹਾ ਕੇ ਲੱਗਦਾ ਨਾ ਮੋਟਰਸਾਈਕਲ ਹੁਣ। ਤੇ ਇੱਧਰ ਆ ਚਾਹ ਪੀ ਜਾਂਦੀ ਤਾਈ, ਖਾਲੀ ਗਲਾਸ ਲਈ ਫਿਰਦੀ ਐ। ਤੇ ਆ ਬਾਈ ਲਈ ਬੈਠਾ ਐਨਕਾਂ।
ਆ ਜੱਗੀ ਬਣਾ ਕੇ ਮੂੰਹ ਦਸ ਦਿਨ ਹੋ ਗਏ।
ਨਿਗਾਹ ਤੂੰ ਕਦੋਂ ਬਣਵਾਈ ਐ? ਦਸ ਦਿਨ ਹੋ ਗਏ, ਮੈਂ ਇੱਕਦਮ ਹੀ ਲਾਈ ਫਿਰਦਾ ਐਨਕਾਂ।
ਨਹੀਂ ਦੇਖਿਆ।
ਤੇ ਉਹ ਬੇਬੇ ਐ ਹਨਾ ਬੇਬੇ?
ਹਾਂ ਬੇਬੇ, ਹਾਂ।
ਜਾਏ ਗੁਰਦੁਆਰੇ?
ਹਾਂ ਜਾਈ।
ਤੇ ਬਾਈ ਦੇਵ, ਤੂੰ ਨਹੀਂ ਗਿਆ ਕੰਮ ਤੇ ਅੱਜ ਬਾਈ?
ਮੈਂ ਮੈਂ ਵੀਡੀਓ ਬਣਾਉਂਦਾ ਬਾਈ, ਵੀਡੀਓ ਬਣਾਉਂਦਾ ਹੈ।
ਜਾਂਦੇ ਨਹੀਂ ਤੇ ਆ ਤਾਈ ਹੈਂ, ਅੱਜ ਕਿਵੇਂ ਚੁੱਪਚਾਪ ਬੈਠੀ ਐ?
ਨਹੀਂ। ਬੋਲਦੀ ਆ।
ਪਰਸੋਂ ਚੌਥੇ ਦਾ ਤੂੰ ਵੀਡੀਓ ਵੇਖਣ ਆਈ ਸੀਗੀ।
ਹਾਂ।
ਹਾਂ।
ਕਿਉਂ ਵੇਖਦਾ?
ਤੇ ਆ ਹੈਗੀ ਐ ਕਿਰਨਾ ਦੇਵੀ। ਕਿਰਨਾ ਕਿ ਸ਼ੀਸ਼ਾ ਹੈ? ਕਿਰਨਾ ਹੈ।
ਕਿਰਨਾ।
ਮੂੰਹ ਢੱਕੀ ਬੈਠੀ ਐ।
ਅੱਛਾ, ਮੂੰਹ ਡੱਟੀ ਬੈਠੀ ਹੈ, ਚੱਲ ਕੋਈ ਨਹੀਂ।
ਕੱਢੀ ਨਹੀਂ ਬੈਠੀ, ਢੱਕੀ ਬੈਠੀ ਐ।
ਅੱਛਾ, ਫੇਰ ਕੋਈ ਗੱਲ ਨਹੀਂ।
ਉਹ ਭੈਣ ਦੇ ਹੋਗੇ ਆ।
ਤੇ ਆ ਹੈ ਗਿਆਨੀ ਜੀ, ਛੋਟੇ ਬੱਚੇ ਜੀ। ਹਾਂਜੀ।
ਅੰਦਰ ਹੀ ਬਾਹਰ ਚ ਖੜੀ ਸੀਗੀ।
ਕੀ ਨਾਮ ਹੈ? ਦੱਸੋ।
ਗਿਆ ਨਹੀਂ।
ਦੱਸੋ, ਕੀ ਨਾਮ ਹੈ?
ਨੂਰ।
ਨੂਰ। ਤੇ ਉਹ ਤਾਈ ਭਾਬੀ ਹੋਰ ਜਾਂਦੇ ਤੇ ਆਪਣਾ ਬਾਈਕ ਆਪਾਂ ਹੁਣ ਰੈਡੀ, ਇਸ ਤੋਂ ਬਾਅਦ ਫਿਰ ਜਾਣਾ ਅੱਜ ਆਪਾਂ ਮੇਲੇ ਤੇ। ਹਾਂਜੀ ਦੋਸਤੋ, ਤੇ ਆਪਾਂ ਹੋ ਗਏ ਬਿਲਕੁਲ ਰੈਡੀ ਤੇ ਆਪਾਂ ਚੱਲਦੇ ਹਾਂ ਤੋਂ ਬਾਅਦ ਡੱਬ ਵਾਲੀ ਨੂੰ। ਤੇ ਆਹ ਆਪਾਂ ਬਾਈਕ ਕਰਤਾ ਬਿਲਕੁਲ ਆਪਣਾ ਰੈਡੀ। ਤੇ ਉਧਰ ਬੈਠਾ ਹੋਇਆ ਸਾਡੇ ਫਤਿਹ ਹੋਰੀ। ਤੇ ਆਹ ਬੈਠਾ ਸਾਡਾ ਫਤਿਹ ਟੌਰ ਨਾਲ, ਬੇਬੇ ਬੈਠੇ ਤੂੰ ਤੇ।
ਬੇਬੇ, ਇਹਦੇ ਕੰਨ ਤੇ ਮਾਰ ਇੱਕ ਆ ਚੱਟੂਗਾ।
ਵੇਖੀ ਤਾਂ ਸਹੀ, ਮੇਰੇ ਕੋਲ ਖਾਂਦਾ ਵੇਖੀ ਕਿਹੜੇ ਲੋਟ।
ਆ ਆ ਕਾਕੀਆ ਰੱਖ ਦੇ, ਅੱਗ ਮੱਚ ਜਾਂਦੀ ਇਹਦੇ ਨਾਲ। ਸੱਟ।
ਜਮਾਂ ਨੀ ਸਿੱਟਦਾ, ਜਿੰਨੀ ਮਰਜ਼ੀ ਉਹ ਕਰ ਲੋ।
ਸੱਟ।
ਬਹੁਤ ਵਹਿਬਤਾਂ ਦੀ ਪੰਡ ਇਹ।
ਸੱਟ ਸੱਟ।
ਤੇ ਲਓ ਜੀ, ਆਪਾਂ ਜਾ ਰਹੇ ਹਾਂ ਡੱਬ ਵਾਲੀ। ਇੱਕ ਵਾਰ ਡੱਬ ਵਾਲੀ ਜਾਂਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਣਾ ਸਕੇਰਾਂ ਖੇੜੇ ਮੇਲੇ ਤੇ। ਤੇ ਅੱਜ ਤੁਹਾਨੂੰ ਮੇਲੇ ਦੀ ਵੀਡੀਓ ਵੀ ਆਊਗੀ। ਆਹ ਸਾਡੇ ਪਿੰਡ ਦਾ ਸਕੂਲ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਤੇ ਇਧਰ ਪ੍ਰਾਇਮਰੀ ਸਕੂਲ ਹੈਗਾ। ਪਿੰਡ ਸਾਡਾ ਪਿੱਛੇ ਰਹਿ ਜਾਂਦਾ, ਅੱਗੇ ਸਿੰਘ ਵਾਲਾ ਪਿੰਡ ਹੈ, ਦੋਨਾਂ ਦਾ ਸ- ਇਕੱਠਾ ਸਕੂਲ ਹੈ। ਚਲੋ ਆਪਾਂ ਚੱਲਦੇ ਹਾਂ। ਆਪਾਂ ਪਹੁੰਚ ਗਏ ਸੜਕ ਤੇ, ਸੜਕ ਤੇ ਗਏ। ਆਹ ਆ ਗਈ ਇੱਕ ਵੱਡੀ ਨਹਿਰ, ਇਹ ਆਉਂਦੀ ਆ ਰਾਜਸਥਾਨ ਫਿੱਟਰ ਰਾਜ ਕਨਾਲ। ਤੇ ਆਪਾਂ ਚੱਲੇ ਮੇਲੇ ਤੇ, ਕਿਉਂਕਿ ਡੱਬ ਵਾਲੀਆਂ ਤਾਂ ਆਪਾਂ ਕ੍ਰਾਸ ਕਰਕੇ ਆ ਚੁੱਕੇ ਆਂਗੇ ਜੀ ਇੱਥੇ ਇੱਕ ਵਾਰੀ। ਹੁਣ ਚੱਲਦੇ ਤੋਂ ਬਾਅਦ ਮੇਲੇ ਤੇ, ਦਿਖਾਉਣਾ ਤੁਹਾਨੂੰ ਸੰਗਤ ਕਿੰਨੀ ਹੈ। ਤੇ ਪਹੁੰਚਦੇ ਆ, ਪਿੱਛੇ ਆਪਣੇ ਆਈ ਜਾਂਦੇ ਆ ਕਾਫੀ ਹੈ, ਤੇ ਅੱਗੇ ਭੀੜ ਬਹੁਤ ਦੂਆ ਕਾਫੀ ਹੈਗੀ। ਤੇ ਦੇਖਦੇ ਆ ਜਾਂਦੇ ਜਾਂਦੇ ਕਿੱਧਰ ਕਿੱਧਰ ਕਿੰਨੀ ਕਿੰਨੀ ਭੀੜ ਹੈ, ਤੇ ਹਜੇ ਹੌਲੀ ਹੌਲੀ ਰਸ਼ ਹੋਈ ਜਾਂਦਾ ਹੈ। ਹਮ, ਚਲੋ ਚੱਲਦੇ ਹਾਂ। ਕਾਫੀ ਸੰਗਤ ਜਾਈ ਜਾਂਦੀ ਹੈਗੀ ਤੇ ਆਈ ਜਾਂਦੀ ਹੈ। ਆਪਾਂ ਇਕੱਲੇ ਹੀ ਆ, ਆਪਾਂ ਜਾਣਾ ਉਹ ਦੂਰ, ਅੱਗੇ ਬਥੇਰੇ ਆਈ ਜਾਂਦੇ ਹੈਗੇ। ਇੱਧਰ ਲੱਗਿਆ ਹੋਇਆ ਮੇਲਾ ਕਾਫੀ, ਮਗਰ ਬਥੇਰੇ ਆਈ ਜਾਂਦੇ ਆ। ਚਲੋ ਕੀ ਬਾਤ ਹੈ। ਹਾਂ ਨਹੀਂ, ਕਿੱਡੀ ਲੰਮੀ ਹੈ ਹੈ ਨਾ, ਕਾਫੀ ਲੰਮੀ ਲਾਈਨ। ਚਲੋ ਜੀ, ਪਿੱਛੇ ਬਹੁਤ ਆ ਗਏ, ਅੱਗੇ ਤਾਂ ਨਹੀਂ ਛੱਡਦੇ ਆਪਾਂ। ਤੇ ਪਹੁੰਚ ਗਏ ਬਾਬੇ ਜਗ੍ਹਾ ਤੇ। ਸੰਗਤ ਦੇਖੋ ਕਿੰਨੀ ਹੈਗੀ ਨਾ, ਕਿੰਨਾ ਸੰਗਤ ਆ, ਕਿੰਨਾ ਰੌਲਾ ਆਏ ਪਿੱਛੇ ਆਉਂਦੀ ਜਾਂਦਾ। ਉਹ ਪਤਾ ਨਹੀਂ ਬਹੁਤ ਦੂਰ ਦੂਰ ਆਉਂਦੇ ਆ, ਆਈ ਜਾਂਦੇ ਬਹੁਤ ਦੂਰੋਂ। ਚਲੋ ਜੀ, ਆਪਾਂ ਵੀ ਚੱਲਦੇ ਹਾਂ ਮੱਥਾ ਟੇਕਣ ਅੱਗੇ। ਆ ਨੂਰ ਆ ਗਿਆ, ਆ ਗਿਆ ਭੂਆ ਤੇ ਆ ਭਾਬੀ। ਹਾਂ ਵਧੀਆ, ਸਭ ਵਧੀਆ। ਆ ਗਏ ਬੱਚਾ ਪਾਰਟੀ, ਆ ਭਰਜਾਈ ਤੇ ਭੂਆ ਖੜੀ ਝੰਡਾ ਲੈ ਕੇ। ਹਾਂ, ਇੱਧਰ ਸਾਡੀ ਨੂਰ ਆ ਗਈ ਤੇ ਹੋਰ ਵੀ ਹੈਗੇ ਬਾਕੀ, ਹੋਰ ਵੀ ਹੈਗਾ ਕੋਈ? ਕਿੱਧਰ ਹੈ ਉਹ? ਫਿਰ ਇੱਕ ਭੂਆ ਆ ਰਹੀ। ਨਮਸਤੇ ਭੂਆ। ਤੇ ਆ ਸਾਡੀ ਹੈਗੀ ਹੈ ਮਮਤਾ, ਨਮਸਤੇ। ਤੇ ਉਹ ਸਾਡਾ ਹੈਗਾ ਕਰਨਵੀਰ। ਹੋਰ ਠੀਕ ਹੋ?
ਜੀਜਾ ਜੀ, ਕੀ ਹਾਲ ਆ?
ਵਧੀਆ ਵਧੀਆ ਵਧੀਆ, ਓਕੇ।
ਚਲੋ ਵਧੀਆ। ਕਿੱਦਾਂ ਚੱਲੀ ਜਾਂਦੀ ਆ ਫਿਰ?
ਹੋਰ ਆਪਣੀ ਵੀਡੀਓ ਨਾਲ ਨਾਲ ਚੱਲਦੀ ਰਹਿੰਦੀ ਹੈ। ਤੇ
ਇਹ ਆ ਸਾਡੇ ਜੀਜਾ ਜੀ, ਇਹ ਬਹੁਤ ਵਧੀਆ ਕੰਮ ਕਰਦੇ ਆ। ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਸ਼ੇਅਰ।
ਹੋਰ ਠੀਕ ਹੋ? ਆ ਵੀ ਹੈਗੇ ਨਾਲ ਬਾਈ ਤੇ ਆ ਭੂਆ ਵੇਲੇ ਨੱਚੀ ਜਾਂਦੀ ਹੈਗੀ, ਕਹਿੰਦੀ ਫੁੱਲ ਡਾਂਸ। ਚਲੋ ਚੱਲਦੇ ਆਪਾਂ ਟੇਕਦੇ ਮੱਥਾ। ਤੇ ਲਓ ਜੀ, ਆਪਾਂ ਲਾ ਕੇ ਲਾਈਨ ਦੇ ਵਿੱਚ। ਇੱਧਰ ਹੈਗੀਆਂ ਬੁੜੀਆਂ ਦੀ ਲਾਈਨ ਤੇ ਇੱਧਰ ਆਪਾਂ ਜਾਣਾ, ਆਪਾਂ ਆਪਦੀ ਲਾਈਨ 'ਚ ਲੱਗੇ ਆਂਗੇ। ਤੇ ਇੱਕ ਪਾਸੇ ਦੀ ਲੇਡੀਜ਼ ਦੀ ਲਾਈਨ ਆ, ਦੇਖੋ ਕਿੱਡੀ ਲੰਮੀ ਲਾਈਨ ਲਾ ਰੱਖੀ ਹੈਗੀ। ਤੇ ਆਪਾਂ ਆਪਦੇ ਸਾਈਡ ਖੜੇ ਆਂਗੇ ਤੇ ਇਸ ਪਿੱਛੇ ਟੇਕਦੇ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਆਂ। ਤੇ ਅੰਦਰ ਪਹੁੰਚ ਗਏ। ਅੰਦਰ ਦਾ ਨਜ਼ਾਰਾ ਦੇਖੋ, ਅੰਦਰ ਵਾਹਵਾ ਸਜਾਵਟ ਕਰ ਰੱਖੀ ਹੈਗੀ ਤੇ ਉੱਥੇ ਬਾਬੇ ਦੀ ਜਗ੍ਹਾ ਬਣੀ ਹੋਈ ਹੈ। ਤੇ ਆਪਾਂ ਟੇਕਦੇ ਹਾਂ ਮੱਥਾ। ਲੜੀਆਂ ਲੁੜੀਆਂ ਕਾਫੀ ਲਾ ਰੱਖੀਆਂ ਹੈਗੀਆਂ, ਸਜਾਵਟ ਬਹੁਤ ਕਰ ਰੱਖੀ ਹੈ ਇਸ ਵਾਰੀ। ਤੇ ਠੰਡ ਹੈਗੀ ਹੈ, ਤਰੇਲ ਪੈਂਦੀ ਆ, ਮਗਰ ਵੀ ਲਾਈਨ ਲੱਗੀ ਹੋਈ ਹੈਗੀ। ਤੇ ਮੱਥਾ ਟੇਕ ਕੇ ਆਪਾਂ ਆ ਗਏ ਸਾਈਡ ਤੇ ਬਾਹਰ। ਇੱਥੇ ਲੋਕ ਮੱਥਾ ਟੇਕਦੇ ਹੈਗੇ, ਦਰਗਾਹ ਬਣੀ ਹੋਈ ਹੈ ਬਾਬੇ ਦੀ, ਕਰੀ ਵਾਲੇ ਬਾਬੇ ਦੀ।
ਤੇ ਭੀੜ ਬਹੁਤ ਹੈਗੀ। ਭੀੜ ਹੋਣ ਤੋਂ ਬਾਅਦ ਤੇ ਆਪਾਂ ਚੱਲਦੇ ਹੁਣ ਬਾਹਰ, ਲੈ ਲਈਏ ਪ੍ਰਸ਼ਾਦ। ਆਹ ਪ੍ਰਸ਼ਾਦ ਇੱਥੇ ਰੱਖੀ ਇੱਥੇ ਆ ਖੜਾ ਜੀਜਾ ਉਹ, ਠੀਕ ਹੈ। ਤੇ ਪ੍ਰਸ਼ਾਦ ਲੈ ਕੇ ਆ, ਅੰਦਰ ਦਾ ਵਿਊ ਹੈ ਸਾਰਾ, ਅੰਦਰ ਦਾ ਵਿਊ ਦੇਖੋ ਕਿੰਨਾ ਘੈਂਟ ਸੋਹਣਾ ਸਜਾ ਰੱਖਿਆ ਹੈਗਾ। ਤੇ ਆਪਾਂ ਚੱਲਦੇ ਇਸ ਤੋਂ ਬਾਅਦ ਬਾਹਰ, ਪਵਾਉਣੇ ਬੂਟ ਬਾਟ। ਚਲੋ, ਤੇ ਉਧਰ ਸੋਨੂ ਤੇ ਭਰਜਾਈ ਖੜੇ ਆ ਸਾਡੇ ਮਹਾਂਪੁਰਸ਼। ਕੀ ਨਾਮ ਸੀ ਦਾ? ਸੋਨੂ, ਸੋਨੂ ਤੇ ਉਹਨਾਂ ਦੀ ਵਾਈਫ। ਹਾਂ ਬਈ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ, ਹੋਰ ਠੀਕ ਹੈ? ਘਰੇ ਕਿਵੇਂ ਤਾਲੇ ਲਾ ਰੱਖਿਆ?
ਸੌ ਰੁਪਏ ਦੇ ਕੇ ਤੇ ਨਾਮ ਲਿਖਾਉਣ ਵਾਲੀ ਕਿੱਡੀ ਗੱਲ ਸੀਗੀ।
ਤੇ ਹੋਰ ਤੇ ਹੋਰ ਤੇ ਆ ਸਾਡੇ ਬਾਬੇ ਇੱਧਰ ਵੀ ਫਿਰਦੇ ਇੱਕ। ਤੇ ਹੋਰ ਉਹ ਯਾਰ ਫਿਰ ਲਿਖੋ, ਉਹ ਕਹਿੰਦਾ ਦੱਸ।
ਤੂੰ ਲੱਲੀ ਕਹਿਣਾ ਸੀਗਾ।
ਐਵੇਂ ਕਿਵੇਂ ਕਹਿਣਾ ਸੀਗਾ? ਇੱਕ ਆ ਸਾਡਾ ਕਾਲੂ ਵੀ ਆ ਸੱਚ ਇੱਧਰ। ਉਹ ਹੈਲੋ, ਇੱਧਰ ਆ, ਮੈਂ ਮੈਂ ਇੱਧਰ ਆ।
ਤੂੰ ਤਾਂ ਇੱਧਰ ਹੈ। ਮੈਂ ਤੂੰ ਪੀਰਾਂ ਨੂੰ ਮੰਨਦਾ ਕਿ ਨਹੀਂ? ਮੈਂ ਕਿਹਾ ਪੀਰ ਤੈਨੂੰ ਮੰਨ ਕੇ ਉੱਠ।
ਹਾਂ, ਨਹੀਂ ਨਹੀਂ, ਮੈਂ ਇਕੱਲਾ ਹੀ ਆ ਫਿਲਹਾਲ।
ਭਾਬੀ ਵੀ ਆਈ ਹੈਗੇ।
ਤੇ ਆ ਸਾਡੇ ਆਈਟਮਾਂ ਸਾਡੇ ਨਾਲ ਬਹੁਤ ਜੁ- ਜੁੜ ਚੁੱਕੀਆਂ, ਬਹੁਤ ਸਾਰੀਆਂ ਜੁੜ ਚੁੱਕੀਆਂ। ਤੇ ਆ ਖੜੇ ਆ ਸਾਰੇ ਇਕੱਠੇ ਹੋ ਕੇ, ਤੇ ਆਪਾਂ ਛਕਦਾ ਲੰਗਰ ਹੋਣਾ। ਤੇ ਉਹ ਸੰਗਤ ਵੇਖੋ ਬਹੁਤ ਜ਼ਿਆਦਾ ਹੈ। ਕਹਿੰਦੇ ਤੇਰਾ ਦੋ ਆਈਟਮਾਂ। ਹੈਲੋ, ਹਾਂ ਸਹੀ ਗੱਲ ਹੈ ਨਾ? ਛਕੋ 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 ਖੁੱਲ ਕੇ, ਪਤਾ ਲੱਗੇ ਘਰੇ ਰੋਟੀਆਂ ਰਾਟੀਆਂ ਖਾ ਕੇ ਆਏ ਅਸੀਂ। ਸੋਢੀ ਬਣਾਉਣਾ, ਮੈਂ ਆਪਦੀ ਨਹੀਂ ਬਣਾਉਂਦਾਗਾ। ਤੇ ਪ੍ਰਸ਼ਾਦਾ ਚੱਲੀ ਜਾਂਦਾ, ਖੀਰ ਐਤਮਾ ਵਾਧੂ ਆ ਖਾਣ ਪੀਣ ਨੂੰ, ਲੰਗਰ ਵਾਧੂ। ਤੇ ਉਹ ਬੰਦਾ ਵੇਖਿਆ ਲੱਗਦਾ ਮੈਂ, ਬੰਦੇ ਸਾਰੇ ਆਪਣੀ ਜਾਣ ਪਛਾਣ ਵਾਲੇ ਇੱਥੇ ਦੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਹਨਾ। ਸੰਗਤ ਵੇਖੋ ਕਿੰਨੀ ਹੈ, ਹੈ ਨਾ ਭੀੜ। ਚਲੋ ਜੀ, ਚਲੋ ਜੀ, ਆਪਾਂ ਖਾਈਏ ਅੱਜ ਗੁਲਾਬ ਜਾਮਣ। ਲੰਗਰ ਗੁਲਾਬ ਜਾਮਨਾਂ ਦਾ ਵੀ ਲੱਗਿਆ ਹੋਇਆ ਇੱਥੇ। ਤੇ ਇਹ ਹੈਗਾ ਕਰਨ, ਦੋ ਪੀਸ ਲੈ ਲਿਆ ਆਪਾਂ। ਤੇ ਤੇ ਉਧਰ ਲੰਗਰ ਲੱਗਿਆ ਹੋਇਆ।
ਆਪਾਂ ਇੱਕ ਪੀਸ ਦਿੱਤਾ।
ਤੇ ਇੱਥੇ ਆਪਣੇ ਸਿੰਗਲ ਦਾ ਫਿਰਦਾ ਸੀਗਾ ਆ ਫਿਰਦਾ, ਤੇ ਕਾਫੀ ਹੈ ਆਹ ਖਾਂਦਾ।
ਗਰਮਾ ਗਰਮ ਗੁਲਾਬ ਗੁਲਾਬ ਜਾਮੁਨ ਬਹੁਤ ਸਵਾਦ ਆਇਆ ਹੈ।
ਹਾਂ, ਗਰਮਾ ਗਰਮ। ਮੈਨੂੰ ਕਹਿੰਦਾ ਸਵਾਰ ਕੇ ਖਾ ਲਾ, ਐ ਨਹੀਂ ਪਤਾ ਗਰਮ ਆ ਗਈ। ਤੇ ਇੱਧਰ ਗੁਲਾਬ ਜਾਮਣ ਵੰਡੀ ਜਾਂਦੇ ਹੈਗੇ। ਲੰਗਰ ਗੁਲਾਬ ਜਾਮਨਾਂ ਦਾ ਵੀ ਲੱਗਿਆ ਹੋਇਆ ਹੈਗਾ। ਤੇ ਸੰਗਤ ਗੁਲਾਬ ਜਾਮਣ ਵਾਧੂ ਛਕੀ ਜਾਂਦੀ ਹੈ। ਇੱਕ ਹੋਰ ਲਿਆ ਮੈਂ ਕਹਿੰਦਾ, ਚੱਲ ਚੱਲ ਚੱਲ, ਪਹੁੰਚ ਪਹੁੰਚ ਤੂੰ ਤਾਂ ਲੈ ਆ ਭੱਜ, ਜਿਹੜੀ ਖਾਣੀ ਹੈ। ਇਹ ਤੀਜਾ ਕਿਹੜਾ ਜਾਵੜਾ ਹਜੇ, ਕਹਿੰਦਾ ਹੋਰ ਲੈ ਕੇ ਆਉਣੀ ਹੈ। ਹੈ ਨਾ ਕਾਫੀ ਸੰਗਤ ਵਾਧੂ। ਛਕੋ ਤੇ ਮੈਂ ਵੀ ਖਾਣਾ।
ਇੱਕ ਹੋਰ ਲਿਆਏ ਆਪਾਂ।
ਇਹ ਨਾ ਮੱਥਾ ਟੇਕ ਕੇ ਵਾਪਸ। ਸਤਿ ਸ੍ਰੀ ਅਕਾਲ ਜੀ।
ਤੇ
ਤੇ ਉੱਥੋਂ ਆਇਆ ਆਪਾਂ ਲੰਮੀ ਵਾਟ ਤੋਂ, ਤੇ ਹੁਣ ਚੱਲਦੇ ਆਂ ਮੇਲੇ ਦੇ ਸਾਹਮਣੇ ਹੈਗਾ ਮੇਲਾ, ਘੁੰਮਦੇ ਆਂ। ਆ ਬੰਦੇ ਬੈਠੇ ਇਕੱਲੇ ਇਕੱਲੇ, ਕਿੱਧਰ ਬੈਠਾ ਐ? ਕਿਵੇਂ ਅੱਡੀ ਹੋ ਕੇ ਬੈਠਾ ਬੈਠਾ? ਕੀ ਕਹਿੰਦਾ? ਚੱਕ ਖਾ। ਉਹ ਸਾਡੇ ਡੱਬ ਵਾਲੀ ਆਉਣਾ ਸੀ, ਉਹਨੇ ਭੁੱਲ ਹੀ ਗਿਆ, ਮੈਂ ਡੱਬਾ ਜਾਣਾ ਸੀ ਨਾਲ।
ਆਹ ਹੀ ਚੱਕਣਾ ਆਸੇ ਪਾਸੇ ਹੋ ਗਿਆ, ਬੜਾ ਟਾਈਟ ਕਰ ਰੱਖਿਆ ਇਹਨਾਂ ਨੇ। ਤੇ ਲਓ ਜੀ, ਆ ਸਾਡੇ ਕੱਟਾ ਜੀ ਇੱਥੇ ਖੜੇ ਆ ਤੇ ਸਾਡੇ ਕਾਲੂ ਜੀ ਇੱਥੇ ਆ ਤੇ ਆ ਸਾਡੇ ਬੋਬੀ ਜੀ ਵੀ ਹੈ, ਹੈ ਨਾ? ਚਲੋ ਹੁਣ ਮੇਲੇ ਤੇ ਘੁੰਮ ਕੇ ਆਈਏ ਕਿ ਬਸ ਰਹਿੰਦੇ
ਚੱਲਾਂਗੇ, ਹਜੇ ਤੱਕ ਕੁਝ ਵੀ ਨਹੀਂ ਦੇਖਿਆ, ਦੂਰੀਆ ਰਵਾਂਗੇ, ਫੇਰ ਜਾਵਾਂਗੇ।
ਆ? ਦੂਰੇ ਜਾਓ ਤੁਸੀਂ, ਹੈ ਨਹੀਂ ਕੰਮ ਤੇ ਤੁਸੀਂ। ਮੈਂ ਚੱਲਿਆ ਮੇਲੇ ਤੇ। ਹੈਲੋ ਦਾ ਓ ਹੋ ਹੋ ਭੂਆ, ਤੂੰ ਕਿੱਧਰ ਚੱਲੀ ਐ? ਤੇ ਇੱਧਰ ਮੰਮੀ ਮੇਰੀ ਉਹ ਜਾਂਦੀ ਲੈ। ਹੈਲੋ, ਇੱਧਰ ਆ। ਉਹ ਉਧਰ ਖੰਗੀ ਜਾਂਦੇ ਆ ਸਾਰੇ, ਉਧਰ ਫਿਰਦੇ ਹੈਗੇ। ਤੇ ਆ ਸਾਡਾ ਕੀ ਹੈ ਨਾਮ? ਮੋਹਿਤ। ਇਹਦਾ ਨਾਮ ਭੁੱਲਿਆ ਨਾ ਇੱਕਦਮ ਮੈਂ। ਮੋਹਿਤ ਇਹਦਾ ਨਾਮ ਆ। ਤੇ ਆਪਾਂ ਇਧਰ ਬਹੁਤ ਦੂਰੋਂ ਲਾਈਨ ਬਣੀ ਵੀ ਹੈ ਤੇ ਹੁਣ ਚੱਲਦੇ ਘੁੰਮਦੇ ਆਪਾਂ ਮੇਲਾ। ਚਲੋ ਤੇ ਲਓ ਜੀ, ਹੁਣ ਆਪਾਂ ਘੁੰਮਦੇ ਆ ਮੇਲਾ। ਇੱਧਰ ਆ ਕੇ ਮੇਲਾ ਤੇ ਲੱਗਿਆ ਹੋਇਆ ਕਾਫੀ ਦੁਕਾਨਾਂ ਵਗੈਰਾ ਸਜੀਆਂ ਪਈਆਂ ਆ। ਮੇਲਾ ਘੁੰਮਣ ਦਾ ਵੀ ਆਪਦਾ ਨਜ਼ਾਰਾ। ਇਹ ਹੈਗੀ ਆ ਪਹਿਲੀ ਲਾਈਨ, ਕਾਫੀ ਲੰਮੀ ਲਾਈਨ ਲੱਗੀ ਹੋਈ ਹੈ ਕਿ ਦੋਨਾਂ ਸਾਈਡ ਇੱਧਰ ਉੱਧਰ ਖੇਡਾਂ ਖੁੱਡਾਂ ਵਾਲੇ ਬੈਠੇ ਆ। ਤਾਂ ਆਪਾਂ ਲੈਣੀਆਂ ਐਨਕਾਂ। ਆਪਾਂ ਦੇਖਦੇ ਆਪਣੇ ਪਸੰਦ ਦੀਆਂ ਐਨਕਾਂ ਪਈਆਂ ਕਿ ਨਹੀਂ ਹੈ। ਹੈ ਨਹੀਂ ਗੀਆਂ, ਹੈ ਨਹੀਂ ਆਪਣੇ ਪਸੰਦ ਦੀਆਂ। ਤੇ ਆਪਾਂ ਚੱਲਦੇ ਹਾਂ ਅੱਗੇ। ਤੇ ਅਗਲੇ ਪਾਸੇ ਵੀ ਇੱਕ ਲਾਈਨ ਲੱਗੀ ਹੋਈ ਹੈਗੀ। ਆਹ ਦੋ ਲਾਈਨਾਂ ਲੱਗੀਆਂ ਹੋਈਆਂ, ਲੰਮੀਆਂ ਬਹੁਤ ਜਾਂਦੀਆਂ, ਉਹ ਸਿਰੇ ਤੱਕ ਜਾਂਦੀਆਂ ਹੈਗੀਆਂ। ਤੇ ਚਲੋ ਜੀ, ਫਿਰ ਆਪਾਂ ਅੱਗੇ ਘੁੰਮਦੇ ਹਾਂ ਹੋਰ। ਤੇ ਅੱਗੇ ਫਿਰ ਆਪਾਂ ਐਨਕਾਂ ਦੇਖਣ ਲੱਗ ਗਏ ਸੀਗੇ, ਫਿਰ ਐਨਕਾਂ ਪਸੰਦ ਨਹੀਂ ਆ। ਤੇ ਆ ਵੇਖੋ ਕਿੰਨਾ ਕਰੋਕਰੀ ਦਾ ਸਮਾਨ ਵਗੈਰਾ ਪਿਆ ਹੋਇਆ। ਅੱਗੇ ਬੱਚਿਆਂ ਦੀਆਂ ਖੇਡਾਂ। ਮੇਲੇ ਦੇ ਆ ਸੋਹਣੀਆਂ ਚੀਜ਼ਾਂ ਲੱਗਦੀਆਂ, ਘੈਂਟ ਲੱਗਦੀਆਂ। ਤੇ ਚਲੋ ਚੱਲਦੇ ਆਪਾਂ ਅੱਗੇ। ਇੱਧਰ ਦੇਖੋ ਮੇਲਾ, ਬਾਕੀ ਦੁਕਾਨਾਂ ਬਹੁਤ ਆ, ਭੀੜ ਵੀ ਬਹੁਤ ਸੀਗੀ, ਰਸ਼ ਵੀ ਬਹੁਤ ਜ਼ਿਆਦਾ ਹੈਗਾ। ਤੇ ਦੇਖਦੇ ਹਾਂ ਘੁੰਮਦੇ ਅੱਗੇ। ਆ ਗਿਆ ਬੱਚਿਆਂ ਦਾ ਦੂਜਾ, ਉਹ ਕਹਿੰਦੇ ਉਹ ਗੁਬਾਰੇ ਜਿਹੇ ਜਿਹਦੇ ਉੱਤੇ ਉਛਲਦੇ ਹੁੰਦੇ ਆ, ਜਵਾਕ ਖੇਡਦੇ ਹੁੰਦੇ ਹੈਗੇ। ਇਹਦੇ ਵਿੱਚ ਜਵਾਕ ਬੜੇ ਰੋਂਦੇ ਆ। ਤੇ ਅੱਗੇ ਹੈਗਾ ਝੂਲਾ, ਪਿੱਛੇ ਡਰੈਗਨ ਸੀਗਾ ਤੇ ਖੜਕਾ ਬਹੁਤ ਹੋ ਜਾਂਦਾ ਸੀਗਾ, ਫੀਟਰ ਦਾ ਇੰਜਨ ਚੱਲੀ ਜਾਂਦਾ ਸੀਗਾ। ਤੇ ਅੱਗੇ ਚੱਲਦੇ ਆ, ਇੱਧਰੋਂ ਖੇਡੀ ਕੁੱਦੀ ਜਾਂਦੇ ਹੈਗੇ। ਕਾਫੀ ਲੰਮਾ ਚੌੜਾ ਮੇਲਾ ਹੈ ਵੀ ਵਾਹਵਾ ਭਰਿਆ ਹੋਇਆ ਹੈ, ਨਹੀਂ ਗਾ ਵੀ ਖਾਲੀ ਹੈ, ਥੋੜਾ ਮੋਟਾ ਹੈਗਾ। ਉਹ ਅੱਗੇ ਇੱਕ ਹੋਰ ਡਰੈਗਨ ਲੱਗਿਆ ਪਿਆ ਤੇ ਇਹਦਾ ਝੂਲਾ ਇਹ ਛੋਟਾ ਛੋਟਾ ਲੱਗਾ ਨਹੀਂ, ਆਪਾਂ ਤਾਂ ਵੱਡਾ ਵੇਖਿਆ ਹੈਗਾ। ਭੀੜ ਬਹੁਤ ਹੈ ਉਧਰ। ਦੇਖੋ ਆਹ ਕਿੱਡੇ ਸੋਹਣੇ ਲੱਗਦੇ ਵੀ, ਵੱਡੇ ਵੱਡੇ ਲਾਏ ਇਹਨਾਂ ਨੇ। ਇਹ ਪਤਾ ਨਹੀਂ ਬਬਲਸ ਪਤਾ ਨਹੀਂ ਕੀ ਹੁੰਦੇ, ਮੈਂ ਤਾਂ ਨਾਂ ਨਹੀਂ ਪਤਾ ਇਹਨਾਂ ਦਾ। ਤੇ ਆਹ ਖੇਡੀ ਜਾਂਦੇ ਹੈਗੇ। ਉਹ ਕਹਿੰਦੇ ਨਾ ਲਾਲ ਕੋ ਪਕੜੋ, ਲਾਲ ਕੋ ਪਕੜੋ, ਲਾਲ ਕੋ ਵੀ ਨਹੀਂ ਪਕੜਨਾ ਹੈਗਾ। ਤੇ ਇਧਰ ਆ ਪਤਾ ਨਹੀਂ ਇਹਨਾਂ ਦੀ ਗੇਮ ਨਹੀਂ ਆਪਾਂ ਨੂੰ ਸਮਝ ਆਉਂਦੀ ਗੀ। ਤੇ ਆ ਬਾਈ ਤੇ ਹੋਰ ਦਿਖਾਉਣਾ ਤੁਹਾਨੂੰ ਇੱਧਰ ਜੂਸ ਵਾਲਾ। ਇਹ ਮੰਡੀ ਹੁੰਦਾ ਆਪਣੇ ਰੱਬ ਵਾਲੀ। ਤੇ ਪਕੌੜਿਆਂ ਵਾਲੇ ਤੁਹਾਨੂੰ ਪਤਾ ਮੇਲੇ ਤੇ ਹੋਣੇ ਹੀ ਹੋਣੇ ਹੈਗੇ। ਇੱਧਰ ਵੇਖੋ ਵੀ ਕਿੱਡਾ ਘੈਂਟ ਲੱਗੀ ਜਾਂਦਾ ਇਹ। ਇੱਥੇ ਇੱਥੇ ਆ ਕੇ ਐਂਡ ਆ ਮੇਲੇ ਦਾ। ਉਧਰ ਦੂਜੇ ਪਾਸੇ ਹੈ ਤੇ ਇੱਕ ਸਾਈਡ ਹੋਰ ਵੀ ਹੈ, ਉਧਰ ਵੀ ਦਿਖਾਵਾਂਗੇ ਤੁਹਾਨੂੰ। ਤੇ ਆਪਾਂ ਲੰਮਾ ਚੌੜਾ ਥੋੜਾ ਥੋੜਾ ਕਰਕੇ ਵੀ ਕੱਟ ਕੱਟ ਕਰਕੇ ਵੀਡੀਓ ਦਿਖਾ ਪਾਈ ਜਾਂਦੇ ਆ ਇੱਕ ਵਾਰੀ। ਤੇ ਇੱਧਰ ਗਲੀ ਆ, ਆਪਾਂ ਜਾਂਦੇ ਹੁਣ ਇਧਰ ਸਾਈਡ ਵੀ ਦੀ ਪਿੱਛੇ। ਤੇ ਚਲੋ ਅੱਗੇ ਪਹੁੰਚਦੇ ਆਪਾਂ।
ਕਰਦੇ ਇੰਜੋਏ ਮੇਲਾ ਤੇ ਨਾਲ ਨਾਲ ਬਣਾਉਣਾ ਹੌਲੀ ਹੌਲੀ ਵੀਡੀਓ। ਤੇ ਆਪਾਂ ਆ ਗਏ ਮੇਲੇ ਦੂਜੀ ਸਾਈਡ ਤੇ ਇੱਧਰ ਵੇਖੋ, ਆ ਕੁੜੀ ਇਹ ਰੱਸੇ ਤੇ ਤੁਰਦੀ ਹੈਗੀ। ਇਹਨਾਂ ਦਾ ਵੀ ਆਪਦਾ ਬੈਲੈਂਸ ਹੁੰਦਾ, ਬੜੀ ਪ੍ਰੈਕਟਿਸ ਹੁੰਦੀ ਹੈਗੀ। ਨਹੀਂ ਐ ਰੱਸੇ ਤੇ ਆਪਾਂ ਨੂੰ ਕੰਧ ਤੇ ਤੁਰਨਾ ਵੀ ਨੌ ਇੰਚੀ ਕੰਧ ਤੇ ਤੁਰਨਾ ਔਖਾ ਹੋ ਜਾਂਦਾ। ਇਹ ਚਾਰ ਚਾਰ ਇੰਚੀ ਕਿਹੜਾ ਦੋ ਇੰਚੀ ਰੱਸਾ ਆ ਕੇ ਮੈਨੂੰ ਲੱਗਦਾ। ਤੇ ਉਹਦੇ ਕਿੱਡਾ ਤਕੜਾ ਬੈਲੈਂਸ ਆ ਕੁੜੀ ਦਾ। ਹੈ ਜਵਾਕੜੀ ਜੀ ਹੈ, ਪਰ ਪ੍ਰੈਕਟਿਸ ਦੇਖ ਕੁੜੀ ਦੀ ਕਿੰਨੀ ਹੈਗੀ। ਇੰਨਾ ਘੈਂਟ ਉਹ ਕਰਦੀ ਹੈ ਨਾ ਇਹ। ਪਹਿਲਾਂ ਉੱਧਰ ਤੁਰੀ ਜਾਊਗੀ, ਫਿਰ ਉਹ ਐ ਇਸੇ ਤਰ੍ਹਾਂ ਬੈਕ ਜਾਊਗੀ। ਲਓ, ਇੱਥੇ ਖੜ੍ਹ ਕੇ ਡਾਂਸ ਆ ਲਓ, ਆਹ ਵੇਖ ਲਓ ਕਿੱਡਾ ਬੈਲੈਂਸ ਹੈ। ਨਹੀਂ ਐ ਮੈਨੂੰ ਲੱਗਦਾ ਵੀ ਆਪਾਂ ਨੂੰ ਖਾਲੀ ਹੋਣਾ ਹੀ ਔਖਾ ਹੁੰਦਾ, ਡਿੱਗਣਾ ਪਈਏ। ਕੁੜੀ ਦਾ ਬੈਲੈਂਸ ਤੇ ਕਿੱਡੀ ਪ੍ਰੈਕਟਿਸ ਤਗੜੀ ਕੀਤੀ ਵੀ ਹੈ ਵੀ ਇਹਨੇ ਇਸੇ ਰੱਸੇ 'ਤੇ ਹੀ ਹਿੱਲਣਾ। ਵੈਸੇ ਵੀ ਕਮਾਲ ਵਾਲੀ ਗੱਲ ਹੀ ਹੈਗੀ, ਤਾਂ ਬਹੁਤ ਔਖਾ ਕੰਮ ਹੈ ਵੀ। ਫਿਰ ਵੀ ਇਹ ਵੀ ਦੇਖ ਲੈ ਵੀ ਮੇਲੇ 'ਤੇ ਇੱਕ ਆਪਦੀ ਰੋਜੀ ਰੋਟੀ ਵਾਸਤੇ ਤੁਰੇ ਫਿਰਦੇ ਹੈਗੇ। ਤੇ ਹੈ ਛੋਟਾ ਜਵਾਕ ਹੈ, ਜਵਾਕ ਹੀ ਹੈ, ਪਰ ਹੱਲ ਕੀ ਹੈ, ਅਗਲਾ ਗਰੀਬ ਕਰੇ ਵੀ ਤਾਂ ਕਰੇ ਕੀ। ਪਰ ਹੁਣ ਇਸੇ ਤਰ੍ਹਾਂ ਹੀ ਤੁਰ ਕੇ ਗਾਂਹ ਜਾਊਗੀ, ਫਿਰ ਇਹ ਹੁਣ ਰਸਤੇ ਦੇ ਦੂਜੇ ਸਿਰੇ ਜਾਊਗੀ, ਉੱਥੋਂ ਫਿਰ ਪੁੱਠੀ ਮੁੜ ਕੇ ਆਊਗੀ। ਦੇਖੀ ਜਾਇਓ, ਐ ਰਸਤੇ 'ਤੇ ਤੁਰਨਾ ਹੈ ਸੌਖਾ? ਕਮੈਂਟ ਕਰਕੇ ਦੱਸਿਓ ਬਾਈ ਕਿਵੇਂ ਲੱਗੀ ਵੀਡੀਓ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ। ਤੇ ਇਹ ਕੁੜੀ ਹੁਣ ਫੇਰ ਪੁੱਠੀ ਜਾਊਗੀ ਇਸੇ ਤਰ੍ਹਾਂ, ਐ ਬੈਕ ਜਾ, ਹੁਣ ਬੈਕ ਜਾਊਗੀ। ਪਹਿਲਾਂ ਸਿੱਧਾ ਜਾਣਾ ਤਾਂ ਗੱਲ ਵੱਖਰੀ, ਬੈਕ ਫੇਰ ਜਾਊਗੀ। ਇਸ ਤੋਂ ਬਾਅਦ।